ਅੱਜ ਪਵਿੱਤਰ ਦਿਹਾੜਾ ਇਸ ਕਰਕੇ ਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ, ਇਤਿਹਾਸਿਕ ਦਿਹਾੜਾ ਇਸ ਕਰਕੇ ਕਿ ਬਿਜਲੀ ਜੋ ਕਿ ਲਾਈਫ ਲਾਈਨ ਹੈ, ਉਹਦੇ ਵਿੱਚ ਪੰਜਾਬ ਜਿਹੜਾ ਇੱਕ ਬਹੁਤ ਵੱਡੀ ਛਲਾਂਗ ਲਾ ਰਿਹਾ ਹੈ। ਪਾਵਰ ਕੱਟ ਤੋਂ ਮੁਕਤੀ ਮਿਲਣ ਲੱਗੀ ਹੈ। ਪੰਜ ਹਜ਼ਾਰ ਕਰੋੜ ਰੁਪਈਆ ਨਵੇਂ ਗ੍ਰਿਡਾਂ ਦਾ, ਨਵੀਆਂ ਲਾਈਨਾਂ ਦਾ, ਨਵੇਂ ਟਰਾਂਸਫਾਰਮਰਾਂ ਦਾ, ਪੁਰਾਣਿਆਂ ਨੂੰ ਅਪਡੇਟ ਕਰਨ ਦਾ ਔਰ ਉਤਪਾਦਨ ਸਮਰੱਥਾ ਵਧਾਉਣ ਦਾ ਇੱਕ ਬਹੁਤ ਵੱਡਾ ਜਿਹੜਾ ਟੀਚਾ ਹੈ ਉਹ ਅਸੀਂ ਮਿਥਿਆ। ਤਾਂ ਇੰਡਸਟਰੀ, ਖੇਤ ਤੇ ਘਰ, ਤਿੰਨ ਯੂਨਿਟ ਨੇ ਆਪਣੇ, ਇਹਨਾਂ ਤਿੰਨਾਂ ਲਈ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਸਰਕਾਰ ਦਾ ਮੁੱਢਲਾ ਫਰਜ਼ ਹੈ। ਔਰ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਦੋ ਹਜ਼ਾਰ ਬਾਈ ਤੋਂ ਜਦੋਂ ਤੋਂ ਸਰਕਾਰ ਜ਼ਿੰਮੇਵਾਰੀ ਸੰਭਾਲੀ ਹੈ, ਅਸੀਂ ਬਹੁਤ ਕੰਮ ਕੀਤਾ ਬਿਜਲੀ ਤੇ। ਝਾਰਖੰਡ ਦੇ ਵਿੱਚ ਪਛਵਾੜਾ ਕੋਲ ਮਾਈਨ ਹੈ, ਬੰਦ ਪਈ ਸੀ ਜੀ ਉਹ ਦੋ ਹਜ਼ਾਰ ਪੰਦਰਾਂ ਤੋਂ, ਪੰਜਾਬ ਦੀ ਕੋਲ ਮਾਈਨ ਹੈ ਉਹ, ਅਸੀਂ ਉਹਨੂੰ ਚਲਵਾਇਆ। ਉਹ ਕੋਲੇ ਦੀ ਖਾਨ ਕਰਕੇ ਸਾਡੇ ਕੋਲੇ ਸਤਾਈ ਸਤਾਈ ਦਿਨ ਦਾ ਕੋਲਾ ਪਿਆ ਜੀ, ਉਹਨੂੰ ਆਪਾਂ ਸਰਕਾਰੀ ਥਰਮਲ ਪਲਾਂਟਾਂ 'ਚ ਵਰਤ ਸਕਦੇ ਹਾਂ। ਤਾਂ ਪੰਜਾਬ ਕੋਲੇ ਦੋ ਹੀ ਸੀਗੇ। ਜੀਵੀਕੇ ਕੰਪਨੀ ਦਾ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ ਪੰਜ ਸੌ ਚਾਲੀ ਮੈਗਾਵਾਟ ਦਾ, ਉਹ ਜਿਹੜਾ ਥਰਮਲ ਪਲਾਂਟ ਪੰਜਾਬ ਸਰਕਾਰ ਖਰੀਦਣ ਦੇ ਵਿੱਚ ਕਾਮਯਾਬ ਹੋ ਗਈ। ਪੰਜ ਹਜ਼ਾਰ ਕਰੋੜ ਦੀ ਚੀਜ਼ ਅਸੀਂ ਇੱਕ ਹਜ਼ਾਰ ਚਾਲੀ ਕਰੋੜ 'ਚ ਖਰੀਦ ਲਈ ਤੇ ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ। ਇਸ ਵਕਤ roshan punjab ਦਾ ਨਾਅਰਾ ਹੈ, ਹਰ ਕਿਸਮ ਦੇ ਹਨੇਰੇ ਚੋਂ ਦੂਰ ਕੱਢਣਾ ਪੰਜਾਬੀਆਂ ਨੂੰ।